ਬਹੁਤ ਹੀ ਜਿਹਨੂੰ ਕਹੀਏ ਆਪਾਂ ਵੀ ਐਨਰਜੀ ਦੇਣ ਵਾਲੇ। ਇੱਕ ਬੰਦਾ ਹੁੰਦਾ, ਇੱਕ ਨੂੰ ਦੇਖ ਕੇ ਊਈਂ ਆਪਾਂ ਢਿੱਲੇ ਜਿਹੇ ਪੈ ਜਾਂਦੇ ਹਾਂ ਵੀ ਯਾਰ ਹੁਣ ਇਹਨੂੰ ਪਤਾ ਨਹੀਂ ਕੀ ਕਹਿਣਾ ਪਊ ਜਾਂ ਕਿਵੇਂ ਆ। ਇਹਨੂੰ ਦੇਖ ਕੇ ਜਾਣੀ ਮਨ ਖੁਸ਼ ਹੋ ਜਾਂਦਾ ਸੀ, ਹੋ ਜਾਂਦਾ ਹੈ ਵੀ ਇਸ ਤਰ੍ਹਾਂ ਦਾ ਸਾਡਾ ਸਾਥੀ ਹੈ ਇਹ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਬਾਹਲਾ, ਕਿਉਂਕਿ ਟਾਈਮ ਆਪਾਂ ਨੂੰ ਪਹਿਲਾਂ ਹੀ ਆਪਾਂ 2:30 ਵਜੇ ਦੇ ਬੈਠੇ ਹਾਂ, ਪਹਿਲਾਂ ਹੀ ਕਾਫੀ ਹੋ ਗਿਆ। ਤੇ ਮੈਂ ਸਭ ਤੋਂ ਪਹਿਲਾਂ ਜਿਹੜੀ ਹਾਰਾਂ ਦੀ ਦੋ ਤਿੰਨ ਕੁ ਸਾਥੀਆਂ ਤੋਂ ਆਪਾਂ ਸਾਰਿਆਂ ਤੋਂ ਨਾ ਹੋ ਸਕਦੀ, ਆਪਾਂ ਦੋ ਤਿੰਨ ਸਾਥੀਆਂ ਤੋਂ ਪਵਾ ਲਈਏ, ਫਿਰ ਆਪਾਂ ਥੋੜ੍ਹਾ ਜਿਹਾ ਬਸ ਦੋ ਬੁਲਾਰੇ ਆਪਾਂ ਬੁਲਾ ਕੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਚਾਹ ਪਾਰਟੀ ਆਪਾਂ ਸਮਾਪਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਸਬਜੀਆਂ ਸਰਵਿਸ ਫੈਡਰੇਸ਼ਨ ਦੇ ਸੂਬਾਈ ਆਗੂ ਸਾਥੀ ਕਰਮਜੀਤ ਸਿੰਘ ਜਵੀਲਾ, ਉਹਨਾਂ ਦੇ ਨਾਲ ਹੀ ਸਾਡੇ ਮਾਨਯੋਗ SDO ਸਾਹਿਬ, JE ਸਾਹਿਬ ਸਾਡੇ ਆਪਣੇ ਕਾਬਲ ਸਿੰਘ ਜੀ Rajia,
ਬੱਚਾ
ਸਾਡੀ ਬ੍ਰਾਂਚ ਦੇ ਪ੍ਰਧਾਨ ਜਸਪਾਲ ਸਿੰਘ, ਮਨਜੀਤ ਸਿੰਘ ਤੇ ਸੁਖਪਾਲ ਸਿੰਘ ਜੀ, ਇਹਨਾਂ ਨੂੰ ਬੇਨਤੀ
ਸ਼ੀਲਾ
ਇੱਕ ਮਨਦੀਪ
ਵੀਡੀਓ ਬਣਾ ਰਹੇ, ਤੁਸੀਂ ਫੋਟੋ ਖਿੱਚ ਲਓ।
ਹੈ ਜੀ, ਬਸ ਸਾਰਿਆਂ ਦੀ ਪਾਣੀ
ਫੋਟੋ ਕਰਾ ਲਓ, ਆ ਜਾਓ।
ਚਲੋ
ਜਾਂ ਬਾਹਰ ਇਕੱਠੀ ਫੋਟੋ ਕਰਾ ਲਾਂਗੇ।
ਆ ਜਾਓ ਆਪਾਂ
ਆਜੋ ਜੀ, ਆਈ ਜਾਓ, ਸਾਰੀ ਆ ਜਾਓ।
ਚਲੋ ਆ ਜਾਓ ਫਿਰ ਯਾਰ, ਦੁਬਾਰੇ ਪਾ ਲੈਂਦੇ ਹਾਂ ਫਿਰ।
ਆਜੋ ਆਜੋ ਸਾਥੀ, ਆਜੋ ਆਜੋ ਆਜੋ,
ਦੋ ਕਰਕੇ ਕਰਾ ਲਓ।
ਜਾਂ ਫੋਟੋ ਕਰਾ ਲਓ।
ਹਾਂ
ਹਾਂ, ਇਹ ਫੋਟੋ ਕਰਾ ਲਓ।
ਚਲੋ ਨਹੀਂ ਕਰਾ ਦਿੰਦਾ ਨਹੀਂ। ਕਾਫੀ ਟਾਈਮ ਹੋ ਗਿਆ ਸੀ, ਮੈਂ ਕਿਹਾ ਮੇਰੇ ਕੋਲ ਯਾਰ ਦੋ ਬੰਦੇ ਇਹੋ ਜਿਹੇ ਆ ਵੀ ਤੁਹਾਡਾ ਮੈਨੂੰ WhatsApp ਤੇ ਮੈਸੇਜ ਵੀ ਕਰਕੇ ਗੁੱਡ ਮਾਰਨਿੰਗ ਦਾ ਜ਼ਰੂਰ ਆਉਂਦਾ। ਤੇ ਮੈਂ ਕਿਹਾ ਮੈਂ ਸਭ ਤੋਂ ਪਹਿਲਾਂ ਦੇਖਦਾ ਵੀ ਤੁਹਾਡਾ ਹੀ ਆ ਵੀ ਮੈਸੇਜ ਹੈ, ਕਿਉਂਕਿ ਬੰਦੇ ਦਾ ਮੈਸੇਜ ਵੀ ਤਾਂ ਕਰਕੇ ਦੇਖੀਦਾ ਵੀ ਯਾਰ ਜੇ ਇਹੋ ਜਿਹੇ ਬੰਦਿਆਂ ਨੂੰ ਹੱਥ ਮੁੱਖ ਨੂੰ ਪਹਿਲਾਂ ਆਪਾਂ ਤੜਕੇ ਮੱਥੇ ਲਾਵਾਂਗੇ ਜਾਂ ਫੋਟੋ ਜਾਂ ਕੋਈ ਉਹਨਾਂ ਦਾ ਮੈਸੇਜ ਮੱਥੇ ਲੱਗੂਗਾ ਤਾਂ ਬੰਦੇ ਦਾ ਸਾਰਾ ਦਿਨ ਆ ਜਿਹੜਾ ਉਸ ਤਰ੍ਹਾਂ ਦਾ ਨਿਕਲਦਾ। ਉਹ ਕਈ ਵਾਰੀ ਹੋ ਸਕਦਾ ਮੈਂ ਕਿਤੇ ਨਾ ਕਿਤੇ ਜਾਂਦੀ ਇਸ ਪੱਖੋਂ ਉਹ ਮੈਂ, ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਪੋਜ਼ੀਟਿਵ ਐਨਰਜੀ ਹੈ ਨਾ ਬਹੁਤ ਜ਼ਿਆਦਾ ਹੈ। ਤੇ ਇਹਨੇ ਹੁਣ ਤੱਕ ਮੈਂ ਦੇਖਿਆ ਵੀ ਬੇਬਾਕ ਜਿਹੜਾ ਕੁਝ ਬੋਲਿਆ। ਹੁਣ ਇੱਥੇ ਚਲੋ ਪਾਰਟੀ ਦੇ ਸ਼ਬਦ ਨਹੀਂ ਬੋਲਣ ਵਾਲੇ, ਵੀ ਇਸ ਤਰ੍ਹਾਂ ਦੀਆਂ ਗੱਲਾਂ ਇਹ ਬੇਬਾਕ ਹੋ ਕੇ ਕਰ ਜਾਂਦਾ ਸੀ ਜਦੋਂ ਉਸ ਸਮੇਂ, ਉਦੋਂ ਉਹਨਾਂ ਸਮਿਆਂ ਦੇ ਵਿੱਚ।
ਅੱਜ ਤਾਂ ਬੋਲ ਦੋ, ਉਹਦੇ ਨਾਲ ਬੋਲ ਦੋ।
ਤੁਸੀਂ ਆਪ ਆਪ ਹੀ ਬੋਲਦੇ ਹੀ। ਨਾ ਮੈਂ ਚਲੋ ਚਲੋ ਨਹੀਂ ਉਹ ਗੱਲ ਨਹੀਂ ਵੀ ਇਸ ਤਰ੍ਹਾਂ ਦਾ ਸੀਗਾ ਬੇਬਾਕ ਬੰਦਾ। ਇਹਨੇ ਵੀ ਪੁਰਾਣੇ ਦਫ਼ਤਰ ਦੀ ਗੱਲ ਹੈ ਇਹ, ਮੈਨੂੰ ਲੱਗਦਾ ਵੀ 90 90 ਦੀ ਗੱਲ ਹੋਣੀ ਆ। ਤੇ ਇਹਨੇ ਲਿਆ ਕੇ ਇੱਕ ਸੰਦ ਨਾ ਐ ਖੜਾ ਲਿਆ ਟਾਹਲੀ ਦੇ ਥੱਲੇ, ਉੱਥੇ ਟਾਹਲੀ ਹੁੰਦੀ ਸੀ, ਉੱਥੇ ਬਹਿ ਗਿਆ ਆਪ, ਜਿਹੜਾ ਲੰਘਿਆ ਕਰੇ ਉੱਚੀ ਦੇ ਨੇ। ਹਾਲਾਂਕਿ ਸਾਰੇ ਬੰਦੇ ਰਿਕਾਰਡ ਨਾ ਕਰਿਓ ਕੋਈ।
ਆਇਓ ਉਧਰ ਮਾੜੇ।
ਦੋਨੋਂ ਸਾਥੀ ਆਈ ਜਾਓ।
ਆ ਰੱਲੇ ਆ ਜਾ।
ਇਹ ਮਾੜੇ ਚੜਾਤਾ ਤੂੰ।
ਉਹ ਮੈਂ ਦੇਖ ਰਿਹਾ ਸੀ।
ਉਹ ਉੱਥੇ ਦੇ।
ਮੈਂ ਤੁਹਾਡੇ ਤੋਂ ਬਾਅਦ ਚ।
ਆਇਓ ਮਨਦੀਪ ਭਾਈ, ਆਜੋ।
ਆ ਜਾ ਮਨਦੀਪ।
ਮੈਂ ਵੀ ਫੋਟੋ ਕਰ
ਸ਼ਾਇਦ ਮੁੜ ਕੇ ਜੀ ਨਾ ਵਿੱਚ ਹਾਕ ਮਾਰਨ ਲੱਗ ਗੇਟਾਂ 'ਚ ਹਾਕ।
ਉਹ ਕਿਵੇਂ ਹੋ ਬਿੰਦਰ? ਬਿੰਦਰ ਨੇ ਗਾਣਾ ਵੀ ਲਿਖਿਆ, ਕਹਿੰਦਾ ਤੂੰ ਗਾਣਾ ਗਾਣਾ ਲਿਖਿਆ ਬੈਠਾ ਹੈ।
ਹੈ ਜੀ।
ਗਾ ਦਿਆਂਗੇ ਜੀ, ਗੱਲ ਆ ਕੋਈ। ਉਹਦਾ ਉੱਤੇ ਗਵਾਵਾਂਗੇ ਫਿਰ ਗਾਣਾ, ਤਾਂ ਉੱਤੇ ਗਵਾਵਾਂਗੇ ਤੋਂ।
7 ਤਰੀਕ ਨੂੰ।
ਹਾਂ, ਉੱਤੇ ਗਵਾਵਾਂਗੇ। ਉਹਦੇ ਆਖਰੀ ਆਖਰੀ ਪਾਰਟੀ ਤੇ।
ਹਾਂ, ਕੋਈ ਨਾ
ਅੱਜ ਟ੍ਰੇਲਰ ਹੈ।
ਟ੍ਰੇਲਰ ਆ ਜੀ।
ਮਿਸ਼ਨ ਤਿਆਰ ਕਰੀ।